ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਜੀ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ, ਜਿਹਦੀ ਲੈਂਥ ਹੈਗੀ ਹੈ ਸਵਾ ਸੱਤ ਮੀਟਰ ਤੇ ਕੱਪੜਾ ਆਪਾਂ ਫੁੱਲ ਵੈਲ ਵਰਤਿਆ। ਜਿਹੜਾ ਆਪਾਂ ਬੇਸ ਬੰਨਿਆ ਉਹ ਆਪਾਂ ਸਾਈਡ ਤੇ ਜੋੜਾ ਕਰਕੇ ਬੰਨਿਆ ਤੇ ਪੱਗ ਦੀ ਪੂਣੀ ਜਿਹੜੀ ਆ ਉਹ ਆਪਾਂ ਸਿੰਪਲ ਤਰੀਕੇ ਨਾਲ ਹੀ ਕਰੀ ਆ। ਤੇ ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਉਹਨੂੰ ਆਪਾਂ ਸਿਰ ਦੇ ਸੈਂਟਰ ਚੋਂ ਲਿਆ ਕੇ ਲੜ ਨੂੰ ਪਹਿਲਾਂ ਥੱਲਿਓਂ ਖਿੱਚ ਲੈਣਾ, ਥੱਲਿਓਂ ਖਿੱਚ ਕੇ ਆਪਾਂ ਹਲਕਾ ਜਿਹਾ ਮੋੜ ਦੇਣਾ, ਮੋੜ ਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਲਗਾ ਦੇਣਾ ਹੈ। ਜਿਹੜਾ ਆਪਾਂ ਦੂਜਾ ਲੜ ਲਗਾਉਣਾ ਉਹਨੂੰ ਆਪਾਂ ਜਿੱਥੇ ਜਿੱਥੇ ਪਹਿਲਾਂ ਲੜ ਲਗਾਏ ਸੀ ਉਹ ਲੜ ਦੇ ਹਲਕਾ ਜਿਹਾ ਥੱਲੇ ਰੱਖ ਕੇ ਲੜ ਨੂੰ ਇੱਕ ਇੱਕ ਵਾਰੀ ਪਹਿਲਾਂ ਥੱਲੇ ਨੂੰ ਮੋੜ ਦੇਣਾ, ਥੱਲੇ ਨੂੰ ਮੋੜ ਕੇ ਫਿਰ ਆਪਾਂ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਅਤੇ ਬਾਅਦ ਦੇ ਨਾਲ ਆਪਾਂ ਲੜਾਂ ਦੀ ਸਫਾਈ ਨਾਲ ਦੀ ਨਾਲ ਕਰਾਂਗੇ। ਅਤੇ ਜਿਹੜਾ ਆਪਾਂ ਤੀਜਾ ਲੜ ਲਗਾਉਣਾ ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਵਾਂਗੇ। ਪਹਿਲਾਂ ਆਪਾਂ ਬੈਕ ਤੋਂ ਲੜ ਨੂੰ ਦੱਬ ਲੈਣਾ ਹੈ, ਦੱਬ ਕੇ ਫਿਰ ਆਪਾਂ ਉੱਪਰੋਂ ਉੱਪਰੋਂ ਲੜ ਨੂੰ ਉੱਪਰੋਂ ਦੱਬ ਲੈਣਾ ਹੈ। ਦੱਬ ਕੇ ਫਿਰ ਆਪਾਂ ਇੱਕ ਵਾਰੀ ਲੜ ਨੂੰ ਮੋੜ ਦੇਣਾ ਹੈ, ਮੋੜ ਕੇ ਆਪਾਂ ਲੜ ਨੂੰ ਸਫਾਈ 'ਚ ਕਰਕੇ ਸਫਾਈ 'ਚ ਲਿਆ ਕੇ ਲਗਾ ਦੇਣਾ ਹੈ। ਅਤੇ ਆਪਾਂ ਬਾਅਦ ਦੇ ਨਾਲ ਸਾਰੇ ਲੜਾਂ ਦੀ ਸਫਾਈ ਕਰ ਲੈਣੀ ਹੈ। ਅਤੇ ਜਿਹੜਾ ਆਪਾਂ ਚੌਥਾ ਲੜ ਲਗਾਉਣਾ ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਉਣਾ। ਪਹਿਲਾਂ ਲੜ ਨੂੰ ਬੈਕ ਤੋਂ ਦੱਬ ਲੈਣਾ ਹੈ, ਦੱਬ ਕੇ ਜਿਹੜਾ ਆਪਾਂ ਤੀਜਾ ਲੜ ਲਗਾਇਆ ਸੀ ਉਹ ਲੜ ਦੇ ਹਲਕਾ ਜਿਹਾ ਆਪਾਂ ਥੱਲੇ ਰੱਖਾਂਗੇ। ਥੱਲੇ ਰੱਖ ਕੇ ਪਹਿਲਾਂ ਲੜ ਨੂੰ ਚੰਗੀ ਤਰ੍ਹਾਂ ਆਪਾਂ ਥੱਲੇ ਖਿੱਚ ਲੈਣਾ, ਖਿੱਚ ਕੇ ਜਿਹੜੇ ਵਲ ਨੇ ਉੱਪਰ ਉਹ ਨਿਕਲ ਜਾਣ। ਆਪਾਂ ਹਲਕਾ ਜਿਹਾ ਲੜ ਨੂੰ ਮੋੜ ਦੇਣਾ ਹੈ, ਮੋੜ ਕੇ ਫਿਰ ਆਪਾਂ ਲੜ ਨੂੰ ਥੱਲੇ ਨੂੰ ਖਿੱਚ ਲੈਣਾ, ਖਿੱਚ ਕੇ ਆਪਾਂ ਹਲਕਾ ਜਿਹਾ ਫੇਰ ਮੋੜ ਕੇ ਲੜ ਨੂੰ ਸਫਾਈ 'ਚ ਲਗਾ ਲੈਣਾ ਹੈ। ਫਿਰ ਜਿਹੜੀ ਆਪਾਂ ਲੜ ਦੀ ਬਾਅਦ ਦੇ ਨਾਲ ਸਫਾਈ ਕਰ ਲੈਣੀ ਹੈ।
ਜਿਹੜਾ ਆਪਾਂ ਪੰਜਵਾਂ ਲੜ ਲਗਾਉਣਾ, ਉਹਨੂੰ ਆਪਾਂ ਬੈਕ ਤੋਂ ਦੱਬ ਲੈਣਾ ਹੈ। ਦੱਬ ਕੇ ਫਿਰ ਜਿਹੜਾ ਆਪਾਂ ਚੌਥਾ ਲੜ ਲਗਾਇਆ ਸੀ, ਉਹ ਲੜ ਦੇ ਹਲਕਾ ਜਿਹਾ ਆਪਾਂ ਲੜ ਨੂੰ ਥੱਲੇ ਰੱਖਾਂਗੇ। ਥੱਲੇ ਰੱਖ ਕੇ ਪਹਿਲਾਂ ਲੜ ਨੂੰ ਥੱਲੇ ਨੂੰ ਖਿੱਚ ਲੈਣਾ ਹੈ। ਖਿੱਚ ਕੇ ਲੜ ਨੂੰ ਸਫਾਈ 'ਚ ਲਿਆ ਲੈਣਾ। ਸਫਾਈ 'ਚ ਲਿਆ ਕੇ ਫਿਰ ਆਪਾਂ ਲੜ ਨੂੰ ਇੱਕ ਵਾਰੀ ਥੱਲਿਓਂ ਮੋੜ ਦੇਣਾ ਹੈ। ਮੋੜ ਕੇ ਫਿਰ ਆਪਾਂ ਲੜ ਨੂੰ ਪਹਿਲਾਂ ਥੱਲੇ ਨੂੰ ਖਿੱਚਣਾ ਹੈ। ਖਿੱਚ ਕੇ ਸਫਾਈ 'ਚ ਲਿਆ ਕੇ ਆਪਾਂ ਲੜ ਨੂੰ ਲਗਾ ਦੇਣਾ ਹੈ। ਹੁਣ ਫਿਰ ਆਪਾਂ ਪਾਤ ਦੇ ਨਾਲ ਜਿਹੜੀ ਲੜ ਦੀ ਆ ਉਹ ਆਪਾਂ ਸਫਾਈ ਕਰ ਲੈਣੀ ਹੈ। ਜਿਹੜੇ ਵੀਰ ਸਾਡੇ ਚੈਨਲ ਉੱਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਤੁਹਾਨੂੰ ਹੋਰ ਨਵੇਂ ਨਵੇਂ ਸਟਾਈਲਾਂ ਦੀਆਂ ਵੀਡੀਓ ਮਿਲਦੀਆਂ ਰਹਿਣ। ਅਤੇ ਆਪਾਂ ਜਿਹੜਾ ਛੇਵਾਂ ਲੜ ਲਗਾਉਣਾ, ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਉਣਾ। ਪਹਿਲਾਂ ਬੈਕ ਤੋਂ ਆਪਾਂ ਲੜ ਨੂੰ ਦੱਬ ਲੈਣਾ ਹੈ। ਦੱਬ ਕੇ ਫਿਰ ਆਪਾਂ ਜਿਹੜਾ ਪੰਜਵਾਂ ਲੜ ਲਗਾਇਆ ਸੀ, ਉਹ ਲੜ ਦੇ ਹਲਕਾ ਜਿਹਾ ਥੱਲੇ ਰੱਖਾਂਗੇ ਲੜ ਨੂੰ। ਥੱਲੇ ਰੱਖ ਕੇ ਫਿਰ ਆਪਾਂ ਥੱਲੇ ਨੂੰ ਖਿੱਚ ਲੈਣਾ ਹੈ। ਖਿੱਚ ਕੇ ਆਪਾਂ ਲੜ ਨੂੰ ਇੱਕ ਵਾਰੀ ਮੋੜ ਦੇਣਾ ਹੈ। ਮੋੜ ਕੇ ਪਹਿਲਾਂ ਥੱਲੇ ਨੂੰ ਖਿੱਚ ਲੈਣਾ ਹੈ, ਫਿਰ ਸਫਾਈ 'ਚ ਲਿਆ ਕੇ ਲੜ ਨੂੰ ਲਗਾ ਦੇਣਾ ਹੈ। ਫਿਰ ਆਪਾਂ ਬਾਅਦ ਦੇ ਨਾਲ ਜਿਹੜੀ ਲੜ ਦੀ ਉਹ ਸਫਾਈ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਇਹ ਪਟਿਆਲਾ ਸ਼ਾਹੀ ਪੱਗ ਸਿੱਖਣਾ ਚਾਹੁੰਦੇ ਨੇ, ਜਾਂ ਕਈ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਜਿਹੜੀ ਪ੍ਰੋ ਤਾਂ ਜੋ ਜਿਹੜੀ ਪ੍ਰੋਬਲਮ ਆ ਉਹ ਪ੍ਰੋਬਲਮ ਨੂੰ ਸੋਲਵ ਕਰ ਸਕਣ। ਪਹਿਲਾਂ ਲੜ ਨੂੰ ਸਫਾਈ 'ਚ ਲਿਆਉਣਾ ਹੈ। ਸਫਾਈ 'ਚ ਲਿਆ ਕੇ ਫਿਰ ਆਪਾਂ ਹਲਕਾ ਜਿਹਾ ਥੱਲੇ ਨੂੰ ਮੋੜ ਦੇਣਾ ਹੈ। ਮੋੜ ਕੇ ਫਿਰ ਆਪਾਂ ਲੜ ਨੂੰ ਸਫਾਈ 'ਚ ਲਿਆ ਕੇ ਲਗਾ ਦੇਣਾ ਹੈ। ਫਿਰ ਆਪਾਂ ਪਾਤ ਦੇ ਨਾਲ ਜਿਹੜੀ ਲੜ ਦੀ ਸਫਾਈ ਆ ਉਹ ਕਰਾਂਗੇ।
ਤੇ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਪਹਿਲਾਂ ਨੱਕ ਦੀ ਸੇਧ 'ਚ ਪੱਗ ਪੈਨ ਲਗਾ ਲੈਣਾ ਹੈ। ਪੱਗ ਪੈਨ ਲਗਾ ਕੇ ਲੜ ਨੂੰ ਉੱਪਰੋਂ ਅਤੇ ਥੱਲਿਓਂ ਅੱਧਾ ਅੱਧਾ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਲੜ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਸਫਾਈ 'ਚ ਲਿਆਉਣਾ ਹੈ। ਸਫਾਈ 'ਚ ਲਿਆ ਕੇ ਜਿਹੜੇ ਆਪਣੇ ਉੱਪਰਲੇ ਲੜ 'ਚ ਛੇਵੇਂ 'ਚ ਜਿਹੜੇ ਵਲ ਨੇ, ਉਹ ਆਪਾਂ ਬਾਜ਼ ਦੇ ਨਾਲ ਕੱਢਾਂ ਲਾਂ ਕੱਢ ਲਾਂਗੇ। ਕੱਢ ਕੇ ਜਿਹੜਾ ਆਪਾਂ ਪੱਗ ਪੈਨ ਲਗਾਇਆ ਸੀ, ਉਹ ਲੜ ਉਹਦੇ ਥੱਲੇ ਆਪਾਂ ਲੜ ਨੂੰ ਲਿਆਉਣਾ ਹੈ। ਥੱਲੇ ਲਿਆ ਕੇ ਲੜ ਨੂੰ ਆਪਾਂ ਸੱਜੇ ਪਾਸੇ ਵੱਲ ਨੂੰ ਮੋੜ ਦੇਣਾ ਹੈ। ਮੋੜ ਕੇ ਜਿੰਨੇ ਆਪਣੀ ਛੇਵੇਂ ਲੜ ਦੀ ਚੌੜਾਈ ਆ, ਉਹਦੇ ਮੁਤਾਬਕ ਆਪਾਂ ਲੜ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ ਸਿਰ ਢੱਕਣਾ, ਉਹਨੂੰ ਆਪਾਂ ਪਹਿਲਾਂ ਜਿਹੜਾ ਪਹਿਲਾਂ ਲੜ ਲਗਾਇਆ ਸੀ, ਉਹ ਲੜ ਨੂੰ ਉੱਪਰ ਖਿੱਚ ਲੈਣਾ ਹੈ। ਖਿੱਚ ਕੇ ਆਪਾਂ ਫੁਲਾ ਕੇ ਦੱਬ ਲੈਣਾ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।